ਤੁਹਾਡਾ?
ਕੋਮਲਪ੍ਰੀਤ ਕੌਰ।
ਉੱਚੀ ਗੱਲ ਕਰਿਓ। ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਹੈ, ਸਾਰੇ ਜਾਣੇ ਵੀਡੀਓ ਵੇਖਣ ਡਏ ਤੁਹਾਡੀ। ਕੀ ਚੱਕਰ ਹੈ, ਤੁਸੀਂ ਇਹ ਖੋਖਾ ਲਾਇਆ ਜਿੱਦਾਂ ਮੰਨ ਲਓ?
ਹਾਂਜੀ, ਮਤਲਬ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸ ਦਿੰਦੀ ਹਾਂ।
ਹਾਂ।
ਪਾਪਾ ਤੇ ਮੰਮਾ ਦਾ ਜਦੋਂ ਵਿਆਹ ਜਦੋਂ ਹੁੰਦਾ ਹੋਇਆ, ਉਸ ਤੋਂ ਬਾਅਦ ਉਹਨਾਂ ਵਿੱਚ ਮਿਸਬਿਹੇਵ ਹੋਇਆ, ਮਿਸਅੰਡਰਸਟੈਂਡਿੰਗਸ ਹੋਈਆਂ ਹਨਾ, ਲੜਾਈ ਝਗੜੇ ਚੱਲਦੇ ਰਹੇ। ਚਲੋ ਲੜਾਈ ਝਗੜੇ ਚੱਲਦੇ ਰਹੇ, ਮੇਰਾ ਜਨਮ ਹੋਇਆ। ਉਸ ਤੋਂ ਬਾਅਦ ਮੇਰੇ ਭਰਾ ਦਾ ਜਨਮ ਹੁੰਦਾ 5 ਮਹੀਨੇ ਦੇ ਵਿੱਚ। ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ।
ਤੇ ਜਿਸ ਦਿਨ ਮੇਰਾ ਭਰਾ ਜਨਮ ਲੈਂਦਾ ਵਾ, ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲੋਂ ਸਾਰਾ ਪੈਸਾ ਲਾਇਆ ਜਾਂਦਾ ਵਾ। ਉਹਨਾਂ ਦੀ ਬਦੌਲਤ ਅੱਜ ਮੇਰਾ ਵੀਰ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ। ਤੇ ਮੇਰੇ ਪਾਪਾ ਦੀ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਭੈਣ ਭਰਾਵਾਂ ਨੇ ਵੇਖੀ ਹੋਣੀ ਤੇ ਮੇਰੀ ਵੀ ਵੇਖੀ ਹੋਣੀ ਆ। ਜੋ ਵੀ ਸਾਡੇ ਤੇ ਗਲਤ ਆਰੋਪ ਲਾਏ ਗਏ ਨੇ, ਇਹ ਸਾਰੇ ਗਲਤ ਨੇ, ਕਿਉਂਕਿ ਜਦੋਂ ਦੀ ਮੇਰੇ ਮੰਮਾ ਤੇ ਅਸੀਂ ਆਪਣੇ ਸੈਪਰੇਟ ਰਹਿੰਦੇ ਪਏ ਆ। ਅਸੀਂ ਬਾਬਾ ਗੁਰਮੁਖ ਸਿੰਘ ਉੱਤਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਪੜ੍ਹਦੇ ਸੀ। ਚੌਥੀ ਕਲਾਸ ਤੱਕ ਅਸੀਂ ਪੜ੍ਹੇ ਆ ਤੇ ਫ੍ਰੀ ਪੜ੍ਹੇ ਆ। ਆਸਟ੍ਰੇਲੀਆ ਵੱਲੋਂ ਫ੍ਰੀ ਫ੍ਰੀ ਪੜ੍ਹਾਈ ਕੀਤੀ ਆ, ਕੋਈ ਖਰਚਾ ਨਹੀਂ ਲੱਗਾ ਸਾਡਾ। ਉਸ ਤੋਂ ਬਾਅਦ ਮੈਂ ਹੋਸਟਲ ਚਲ ਗਈ ਸੀ ਤੇ ਮੇਰਾ ਭਰਾ ਆਪਣੇ ਹਰਕ੍ਰਿਸ਼ਨ ਸਕੂਲ ਪੜ੍ਹਿਆ ਵਾ, ਉੱਥੇ ਅੱਧ ਖਰਚੇ ਤੇ ਪੜ੍ਹਿਆ ਵਾ ਤੇ ਮੈਂ ਆਪਣੀ ਸਕਾਲਰਸ਼ਿਪ ਤੇ ਕੁਝ ਅੱਧ ਖਰਚਾ ਮੇਰੇ ਸਕੂਲ ਨੇ ਮਾਫ ਕੀਤਾ ਸੀ। ਤੇ ਮੇਰੇ ਪਿਤਾ ਜੀ ਵੱਲੋਂ ਸਾਨੂੰ ਕੁੱਟਮਾਰ ਕੀਤੀ ਜਾਂਦੀ। ਚਲੋ ਮੈਂ ਤਾਂ ਛੋਟੀ ਸੀ, ਪਾਪਾ ਨੇ ਜਦੋਂ ਕੁੱਟਣਾ ਤੇ ਮੈਨੂੰ ਤੇ ਆਹੀ ਲੱਗਣਾ ਸੀ ਕਿ ਉਹ ਨਸ਼ਾ ਕਰਦੇ ਆ ਹਨਾ, ਕਿਉਂਕਿ ਜਦੋਂ ਕੁੱਟਣਾ ਮਾਰਨਾ ਮੈਨੂੰ ਕਿਹੜਾ ਤੇ ਜ਼ਿਆਦਾ ਸਮਝ ਸੀ। ਤੇ ਹੁਣ ਜਦੋਂ ਮੈਂ ਤਾਂ ਬਹੁਤ ਟਾਈਮ ਬਾਅਦ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਬਹੁਤ ਟਾਈਮ ਬਾਅਦ, I think near about 14 ਸਾਲ ਬਾਅਦ ਮੈਂ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਨਹੀਂ ਤੇ ਇਸ ਤੋਂ ਪਹਿਲਾਂ ਮੈਂ ਕਦੇ ਆਪਣੇ ਪਾਪਾ ਨੂੰ ਵੇਖਿਆ ਨਹੀਂ ਆ।
ਪਰ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੁਸੀਂ ਕਿਹਾ ਵੀ ਸਾਡਾ ਪਾਪਾ ਜਿਹੜਾ ਆ ਉਹ ਇੱਕ ਕਿਸਮ ਦਾ ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ, ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ।
ਹਾਂਜੀ।
ਇਹਦਾ ਕੀ ਮਤਲਬ?
ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਵੀਰੇ ਉਦੋਂ ਤਾਂ ਮੈਂ ਛੋਟੀ ਸੀ, ਵੀਰੇ ਮੈਨੂੰ ਕੀ ਪਤਾ ਹਨਾ, ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ।
ਹਾਂ। ਹਾਂ।
ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਵੀਡੀਓ ਵੇਖੀ, ਫੋਟੋ, ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ, ਤੇ ਕਿਉਂਕਿ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਛਕਿਆ।
ਹਾਂ।
ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ। ਜਦੋਂ ਕੁੱਟਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ, ਕਿਉਂਕਿ ਵੀਰੇ ਅਸੀਂ ਕਿਰਾਏ ਤੇ ਰਹਿੰਦੇ ਸੀ ਉਦੋਂ, ਜਦੋਂ ਕੁੱਟਮਾਰ ਕਰਨੀ।
ਕੁੱਟਮਾਰ ਕਿਉਂ ਕਰਦੇ ਸੀ? ਕਿਉਂ ਕੁੱਟਮਾਰ ਕਰਦੇ ਸੀ?
ਵੀਰ ਜੀ, ਕੁੱਟਮਾਰ ਇਸ ਕਰਕੇ ਕਰਦੇ ਸੀ, ਮੰਮਾ ਕਹਿੰਦੇ ਸੀ ਮੈਨੂੰ ਸੌਦਾ ਲਿਆ ਦਿਓ।
ਹਾਂ।
ਤੇ ਵੀਰ ਜੀ 20-30 ਰੁਪਏ ਦੇਣੇ ਤੇ ਕਹਿਣਾ ਕਿ ਆਹ ਲੈ ਸੌਦਾ ਲੈ ਆ। ਤੇ ਇਹ ਵੀਰੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿ ਉਹ ਸਾਰਾ ਰਾਸ਼ਨ ਦਿੰਦੇ ਸੀ ਜਦੋਂ ਦਾ ਮੇਰੇ ਮੰਮਾ ਦਾ ਵਿਆਹ ਹੋਇਆ। ਅੱਜ ਵੀ ਸਾਡਾ ਰਾਸ਼ਨ ਉੱਥੋਂ ਆਉਂਦਾ ਵਾ, ਕਣਕ, ਚੌਲ, ਗੁੜ ਉੱਥੋਂ ਆਉਂਦਾ ਵਾ।
ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲੋਂ ਤੁਸੀਂ ਜਿਹੜਾ ਵੱਖ ਹੋਏ ਆ, ਕਿੰਨੇ ਸਾਲ ਹੋ ਗਏ ਆ?
ਵੀਰ ਜੀ, 14 ਸਾਲ ਹੋ ਗਏ, 15ਵਾਂ ਸਾਲ ਨੂੰ ਚੜ ਗਿਆ ਵਾ।
ਅੱਛਾ, ਉਹਨਾਂ ਨੇ ਅੰਮ੍ਰਿਤ ਛਕੇ ਦਾ ਤੁਹਾਨੂੰ ਪਤਾ ਕਦੋਂ ਛਕਿਆ?
ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ 15 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਤੁਸੀਂ ਫਿਰ ਵੀਡੀਓ ਦੇ ਵਿੱਚ ਇਹ ਆਰੋਪ ਕੀ ਕਰਨ ਨੂੰ ਲਾਇਆ ਵੀ ਮੇਰਾ ਡੈਡੀ ਨਸ਼ੇ ਕਰਦਾ, ਚਿੱਟੇ ਪੀਂਦਾ, ਸ਼ਰਾਬਾਂ ਪੀਂਦਾ?
ਨਹੀਂ, ਇਹ ਗੱਲ ਹਾਂਜੀ।
ਉਹ ਤੇ ਅੰਮ੍ਰਿਤ ਛਕਿਆ, ਉਹਨੇ ਸਰੀਕਾ ਪਾਇਆ, ਤਾਂ ਕਰਕੇ ਅਸੀਂ ਆਏ।
ਵੇਖੋ ਜੀ, ਜਦੋਂ ਸਾਡੇ ਪਾਪਾ ਸਾਨੂੰ ਕੁੱਟਦੇ ਸੀ, ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਦੋਂ ਵੇਖਿਆ, ਉਦੋਂ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ, ਪਰਨਾ ਬੰਨ੍ਹਦੇ ਸੀ, ਅਸੀਂ ਟਾਹਲਾ ਸਾਹਿਬ ਜਾਂਦੇ ਸੀ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਸਾਡੇ ਮੋਮ ਡੈਡ ਸੈਪਰੇਟ ਹੋ ਗਏ ਨੇ, ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ।
ਹੂੰ ਹਾਂ
ਅਸੀਂ ਉੱਥੇ ਜਾਂਦੇ, ਹਰ ਸੰਡੇ ਜਾਂਦੇ ਉੱਥੇ।
ਹਾਂ
ਅਸੀਂ ਕਈ ਵਾਰੀ ਮਤਲਬ ਉੱਥੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਹਾਂ, ਤੇ ਜੇ ਅਸੀਂ ਆਪਣਾ ਖੋਖਾ ਚਲਾ ਰਹੇ ਹਾਂ, ਸਾਡਾ ਰੋਟੀ।
ਹੂੰ ਵਧੀਆ ਗੱਲ, ਖੋਖੇ ਚਲਾਉਣ ਦੀ ਗੱਲ ਵਧੀਆ, ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਆ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਹਾਂਜੀ ਵੀਰ ਜੀ,
ਮੈਂ ਤੈਨੂੰ ਦੁਬਾਰਾ ਕਹਿ ਤਾ।
ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ? ਆਪਾਂ ਕੋਈ ਬਾਹਰੋਂ ਕਦੇ ਕਾਲੇ ਪਾਣੀ ਚੋਂ ਆਏ ਆ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਸਿੱਖ ਆ ਸਿੱਖਾਂ ਦੇ। ਹੁਣ ਵੇਖੋ, ਨਿਹੰਗ ਸਿੰਘ ਆ ਇੱਕ ਕਿਸੇ ਧੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੀ ਆਨ ਮਾਨ ਸ਼ਾਨ ਵਾਰ ਦਿੰਦਾ ਕਿ ਮੈਂ ਕਿਸੇ ਧੀ ਭੈਣ ਦੀ ਇੱਜ਼ਤ ਬਚਾਵਾਂ। ਸਿਰ ਦੇ ਉੱਤੇ ਚੁੰਨੀਆਂ ਰੱਖਣੀਆਂ ਆਪਾਂ, ਤੇ ਤੁਸੀਂ ਸਿਰ ਦੇ ਉੱਤੇ ਚੁੰਨੀ ਨਹੀਂ ਰੱਖੀ।
ਠੀਕ ਆ ਵੀਰ ਜੀ, ਅੱਗੇ ਤੋਂ ਰੱਖਾਂਗੇ।
ਸਭ ਤੋਂ ਵੱਡੀ ਤੇ ਗੱਲ ਇਹ, ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ,
ਸਹੀ ਗੱਲ, ਸਹੀ ਗੱਲ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ।
ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਲੋਹਾ ਕੁੱਟਦਾ।
ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨਹੀਂ, ਮੇਰੇ ਤੋਂ ਇੱਥੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ।
ਪਰ ਵੇਖੋ ਜਿੱਥੇ ਇੱਥੇ ਆਪਣਾ ਮੰਨਾ ਵੀ, ਮਨਦੀਪ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ।
ਹਾਂਜੀ ਹਾਂਜੀ, 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ। ਉਹਨਾਂ ਦੀ ਆਪ ਕਾਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ, ਅੱਜ ਉਹਨਾਂ ਦਾ ਕਾਲ ਆਇਆ ਸੀ, ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ।
ਤੁਸੀਂ ਵੇਖੋ, ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ, ਅਸੀਂ ਤੁਹਾਡੇ ਕੰਮ ਦੇ ਕੋਈ ਦੁਖੀ ਨਹੀਂ।
ਹਾਂਜੀ
ਅਸੀਂ ਚਾਹੁੰਦੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਭੈਣਾਂ ਆਪਣਾ ਕੰਮ ਕਰੋ, ਜੋ ਮਰਜ਼ੀ ਕਰੋ, ਪਰ ਹੱਕ ਸੱਚ ਦੀ ਮਿਹਨਤ ਕਰੋ, ਪਰ ਕਿਸੇ ਦੇ ਅੱਗੇ ਹੱਥ ਨਾ ਡਾਓ। ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ, ਆਪਾਂ ਗੁਰਸਿੱਖ ਆ ਸਾਰੇ ਜਾਣੇ।
ਹਾਂਜੀ
ਸਭ ਤੋਂ ਪਹਿਲਾਂ ਆ ਵੀ ਤੂੰ ਹਾਂ ਭੀਖ ਵਾਲਾ ਕੰਮ ਹੁੰਦਾ, ਆਪਾਂ
ਉਹ ਭੀਖ ਵਾਲਾ ਕੰਮ ਹੋ ਜਾਂਦਾ ਵੇ।
ਹਾਂਜੀ
ਭੀਖ ਨਹੀਂ ਮੰਗਣੀ। ਮੈਂ ਵੀ ਤੇਰਾ ਕੋਈ ਨਹੀਂ ਭਰਾ ਹੀ ਆ, ਮੈਂ ਕੋਈ ਦੁਖੀ ਨਹੀਂ ਗਾ ਤੇਰੇ ਤੋਂ।
ਹਾਂਜੀ।
ਤੇ ਗੱਲ ਇਹ ਆ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ, ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਸੇ ਦੀ ਮਦਦ ਕੀਤੀ ਆ ਨਾ, ਕੈਮਰਾ ਸਾਰੇ ਘੁਮਾ ਲਓ ਵੀ ਜਿੰਨੀ ਸੰਗਤ ਖੜੀ ਆ ਸਭ ਨੂੰ ਪਤਾ ਲੱਗ ਜੂਗਾ।
ਹਾਂ, ਸਹੀ, ਸਾਰੇ ਕਮਾ।
ਜਿੰਨੀ ਆਪਾਂ ਤੁਹਾਡੀ ਕਿਸੇ ਦੀ ਵੀਰਾਂ ਭਰਾਵਾਂ ਸਾਰਿਆਂ ਨੇ ਮਦਦ ਕੀਤੀ ਆ, ਉਹਦੇ ਵਾਸਤੇ ਆਪਾਂ ਭਾਵੁਕ ਹੋ ਹੋ ਕੇ ਵੀਡੀਓ ਨਹੀਂ ਪਾਉਣੀਆਂ,
ਨਹੀਂ ਵੀਰ ਜੀ, ਮੇਰੀ ਜਿੰਨੀਆਂ ਵੀ ਵੀਡੀਓ ਪਈਆਂ ਨੇ ਹੁਣ ਤੱਕ ਮੈਂ
ਰੋ ਕੇ ਵੀਡੀਓ ਨਹੀਂ ਪਾਉਣੀ ਵੀ ਮੇਰੀ ਮਦਦ ਕਰੋ, ਮੈਂ ਮਰ ਗਈ, ਮੈਂ ਉਹ।
ਹਾਂ, ਸਹੀ ਗੱਲ।
ਤੁਸੀਂ ਆਪਣੀ ਮਿਹਨਤ ਕਰੋ, ਕਿਸੇ ਨੂੰ ਨਹੀਂ ਕਹਿਣਾ। ਇਹ ਤਾਂ ਵੇਖੋ ਵੀਰੋ ਭਰਾਵੋ, ਤੁਸੀਂ ਸਾਰੇ ਸੁਣਦੇ ਜੇ।
ਮਿਹਨਤ ਕਰੋ, ਮਿਹਨਤ ਨਾਲ ਕੋਈ ਡਰ ਨਹੀਂ।
ਹੁਣ ਵੇਖੋ ਸਾਰੇ ਰੇਹੜੀਆਂ ਵਾਲੇ ਆ, ਉਹ ਏਦਾਂ ਫਿਰ ਸਾਰੇ ਕਹਿਣਗੇ ਵੀ ਮੈਨੂੰ ਵੀ 2-4 ਲੱਖ ਰੁਪਇਆ, 5-10 ਲੱਖ ਰੁਪਇਆ ਦਿਓ, ਤੇ ਫਿਰ ਰੇਹੜੀਆਂ ਸਾਰੇ ਫਿਰ 5-10 ਲੱਖ ਰੁਪਇਆ
ਕੋਈ ਕਿਸੇ ਨੂੰ ਨਹੀਂ ਦਿੰਦਾ।
ਨਹੀਂ ਵੀਰ ਜੀ, ਮੈਂ ਹਰ ਇੱਕ ਵੀਡੀਓ 'ਚ ਆਹੀ ਰਿਕੁਐਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਲੰਘਦੇ ਨੇ, ਮੇਰੇ ਤੋਂ ਰੋਕ ਕੇ ਲੰਘਿਆ ਕਰੋ।
ਫਿਰ ਮਿਹਨਤ ਕਿਹਨੇ ਕਰਨੀ ਇੱਥੇ? ਇਹ ਗੱਲ ਠੀਕ ਹੈ, ਇਹ ਗੱਲ ਦੀ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ, ਇਹ ਕੁੜੀ ਨੇ ਇੱਥੇ ਆਪਣਾ ਖੋਖਾ ਲਾਇਆ ਚਾਹ ਵਾਲਾ, ਇੱਥੋਂ ਆਓ ਜਾਓ, ਚਾਹ ਪੀ ਕੇ ਜ਼ਰੂਰ ਜਾਓ।
ਆਸਣ ਲਾਇਆ।
ਇਹ ਵੀ ਰੋਕੇ ਮਦਦ ਕਰੋ।
5-10 ਰੁਪਏ, ਹਾਂ, 5-10 ਰੁਪਏ ਜ਼ਰੂਰ ਦੂਜਾ ਮਰਾ ਵਟਾਓ ਤੇ ਰੋਕੇ ਜਾਓ।
ਉਹਨੇ ਰੋਕੇ ਜਾ ਚਾਹ ਪੀਓ, ਖਾਓ, ਆਹ ਗੱਲਬਾਤ ਹੋਈ ਤੇਰੀ।
ਹਾਂ, ਰੋਕੇ ਜਾਓ, ਚਾਹ ਪਾਣੀ ਜ਼ਰੂਰ ਪੀ ਕੇ ਜਾਓ, 5-10 ਰੁਪਏ ਵਟਾਓ, ਅਗਲੀ ਦਾ ਹੌਸਲਾ ਬੁਲੰਦ ਹੁੰਦਾ।
ਹੌਸਲਾ ਵਧੇਦਾ ਜੇ ਮਿਹਨਤ ਕਰਦੀ ਆਉਗੀ ਉਹ।
ਪਰ ਜੇਕਰ ਤੁਸੀਂ ਆਨੇ ਆ ਵੀ ਇਹ ਗਰੀਬ ਜਿਹੜੀ ਆ ਜਾਂ ਐਦਾਂ ਗੱਲਬਾਤ ਹੋ ਗਈ ਆ ਵੀ ਆਪਾਂ ਜੇ ਸੰਗਤ ਨੂੰ ਕਹੀਏ ਵੀ ਸਾਨੂੰ ਫੋਨ ਨੰਬਰ ਲੈ ਲਓ ਵੀ ਸਾਡੇ ਬੜੇ ਦੁਖੀ ਆ ਜੀ, ਸਾਨੂੰ ਪੈਸੇ ਦੇ ਦਿਓ, ਆਹ ਕਰੋ, ਉਹ ਗੱਲ ਗਲਤ ਆ,
ਉਹ ਨਹੀਂ ਕੋਈ ਵੀ ਦਿੰਦਾ ਹੁੰਦਾ।
ਹਾਂਜੀ,
ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ।
ਆਹੋ,
ਬਾਕੀ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜ ਕੇ ਹੋਵੇ ਆਸਣ ਆਉਂਦਾ ਰਹਿੰਦਾ
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਣ।
ਠੀਕ ਆ, ਤੁਸੀਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਤੁਸੀਂ ਮਿਲਣਾ ਮਿਲੋ, ਨਹੀਂ ਮਿਲਣਾ ਨਾ ਮਿਲੋ, ਆਪਣਾ ਕੰਮ ਆਪ ਕਰੋ, ਦਹਾਂ ਨੌਵਾਂ ਦੀ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਹਾਂਜੀ ਵੀਰ ਜੀ।
ਬਾਕੀ ਇਹ ਸੰਗਤ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮਰ ਗਏ ਜੀ, ਲੁੱਟੇ ਗਏ, ਅਸੀਂ ਸਾਨੂੰ ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜਿੱਦਾਂ ਮਰਜ਼ੀ ਕਰੋ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜੇ ਕਰਾਉਣਾ ਆਪਣੇ ਬਲਬੂਤੇ ਤੇ ਭਾਵੇਂ ਤੁਸੀਂ ਜਹਾਜ਼ ਦੇ ਪਾਇਲਟ ਬਣੋ, ਸੰਗਤ ਨੂੰ ਗੁੰਮਰਾਹ ਨਹੀਂ ਕਰਨਾ, ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ, ਉਹ ਆਪਣੀਆਂ 16-16 ਘੰਟੇ ਦੀਆਂ, 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ।
ਨਹੀਂ ਨਹੀਂ ਵੀਰ ਜੀ, ਮੈਨੂੰ 1.5 ਸਾਲ ਹੋ ਗਿਆ ਰੇਹੜੀ ਲਾਉਂਦੇ ਨੂੰ।
ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਂਦੇ ਆ ਨਾ, ਉਹ ਬਹੁਤ ਮਾੜਾ ਆ, ਉਹ ਇੱਕ ਜ਼ਹਿਰ ਆ।
ਮਾੜਾ ਮਾੜਾ।
ਜੇ ਆਪਾਂ ਸੰਗਤ ਦਾ 1 ਰੁਪਈਆ ਵੀ ਇਕੱਠਾ ਕਿਸੇ ਤੋਂ, ਵੇਖੋ ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ, ਲਿਆਓ 100-100 ਰੁਪਈਆ ਦਿਓ, ਮੈਨੂੰ ਬੜੀ ਲੋੜ ਆ, 100-100 ਤੁਸੀਂ ਦਿਓ, 100-100 ਤੁਸੀਂ ਦਿਓ, ਸਾਰਿਆਂ ਨੂੰ ਆਪੇ ਲੋੜ ਆ।
ਉਹ ਭੀਖ ਮੰਗਣ ਵਾਲਾ ਉਹ
ਇਹ ਤੋਂ ਵੱਡਾ ਕੀ ਹੋਇਆ ਫਿਰ? ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਮੈਂ ਸਾਰੇ ਇੱਕ ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ 250 300 ਰੁਪਏ ਪੈਂਦੀ, ਜਦੋਂ ਦੀ ਮੇਰੀ ਵੀਡੀਓ ਪਈ ਆ ਬਾਬਾ ਜੀ ਦੀ ਕਿਰਪਾ ਨਾਲ 800 900 ਰੁਪਏ ਦਿਹਾੜੀ ਜਾਂਦੀ।
ਹਾਂ,
ਮੈਂ ਕਹਿੰਦੀ ਆ
ਉਹ ਮਹਾਰਾਜ ਨੂੰ ਮੰਨਿਆ ਕਰ, ਬਾਬੇ ਤੇਗ ਬਹਾਦਰ ਨੂੰ, ਸਾਰਾ ਕੰਮ
ਬਾਕੀ ਹੁਣ
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ।
ਜਿਸ ਦਿਨ ਐਤਵਾਰ ਹੋਵੇ ਇੱਥੋਂ ਬੰਦ ਕਰਕੇ ਤੇ ਜਾਓ,
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਾਬੇ ਨੂੰ ਵੀ ਮਿਲ ਕੇ ਆਇਆ ਕਰੋ।
ਚੜ੍ਹਦੀ ਕਲਾ, ਠੀਕ ਠਾਕ ਆ? ਹਾਂਜੀ, ਇਹ ਭੈਣ ਜੀ ਹੁਣੇ ਵੀ ਆਏ ਆ। ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਪਤੀ ਵੱਲੋਂ ਚਲੋ ਗੱਲ ਚੱਲ ਰਹੀ ਹੈ ਨਾ ਵੀ ਜਿੱਦਾਂ ਉਹ ਕਹਿੰਦੇ ਵੀ ਤੁਸੀਂ ਮੈਨੂੰ ਕਹਿਤਾ ਵੀ ਇਹ ਵੀ ਗੁਜ਼ਰ ਗਿਆ ਸਾਡਾ, ਹੈ ਨਹੀਂ ਪਤੀ ਸਾਡਾ, ਉਵੇਂ ਸਾਨੂੰ ਵੀਰਾਂ ਭਰਾਵਾਂ ਨੇ ਇੱਥੇ ਭੇਜਿਆ ਆ ਵੀ ਸੱਚ ਝੂਠ ਦਾ ਨਿਰਣਾ ਲੈਣ ਵਾਸਤੇ ਆਏ ਆ ਖਾਲਸਾ ਫੌਜ। ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਕੰਮ ਆਪਣਾ ਕਰੋ ਸਦਕੇ। ਅਸੀਂ ਸੰਗਤ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਖੋਖੇ ਦੇ ਕੋਲ ਆਓ, ਆ ਕੇ ਚਾਹ ਪਾਣੀ ਪੀ ਕੇ 10, 20, 100, 50 ਰੁਪਈਆ ਵਟਾ ਕੇ ਜਾਓ। ਠੀਕ ਆ ਜੀ, ਪਰ ਸੰਗਤ ਨੂੰ ਆਪਾਂ ਗੁੰਮਰਾਹ ਕਰਕੇ ਪੈਸੇ ਨਾ ਦਿਓ।
ਹਾਂ।
ਹਰ ਇੱਕ ਵੀਡੀਓ 'ਚ ਮੈਂ ਆਹੀ ਬੇਨਤੀ ਕੀਤੀ ਆ ਕਿ ਮੇਰੇ ਤੋਂ ਰੋਕ ਕੇ ਜਾਓ। ਜਿਹੜਾ ਵੀ ਭੈਣ ਭਰਾ ਮੇਰੇ ਤੋਂ ਮਤਲਬ ਕਿ ਰੋਕ ਕੇ ਜਾਂਦਾ, ਮੈਨੂੰ ਕਹਿ ਕੇ ਜਾਂਦਾ ਕਿ ਪੁੱਤ ਤੇਰੀ ਵੀਡੀਓ ਵੇਖੀ ਆ, ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ।
ਹਾਂ, ਕੇਸ ਗੁਰੂ ਦੀ ਮੋਹਰ, ਕੇਸ ਆਪਣੀ ਬੱਚੀ ਦੇ ਝੁਕਾ ਕੇ ਰੱਖੋ, ਸਿਰ ਦੇ ਉੱਤੇ ਚੁੰਨੀਆਂ ਲਓ, ਕਿਉਂਕਿ ਹਾਂ, ਚੁੰਨੀ ਲਓ ਸਿਰ ਦੇ ਉੱਤੇ।
ਵੀਰੇ ਜ਼ਰੂਰ।
ਕੋਈ ਗੱਲ ਨਹੀਂ, ਜੇ ਨਹੀਂ ਚੁੰਨੀ ਲੈ ਸਕਦੇ ਤਾਂ ਮੈਂ ਲੈ ਦਿੰਦਾ ਤੁਹਾਨੂੰ।
ਨਹੀਂ ਵੀਰ ਜੀ, ਮੈਂ ਪਟਕਾ ਬੰਨ ਲਿਆ।
ਹਾਂ, ਆਪਾਂ ਸਿੱਖਾਂ ਦੇ ਧੀਆਂ ਭੈਣਾਂ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ ਸਾਰੇ ਵੀਰ ਸਿੱਖ ਖਲੋਤੇ ਨੇ, ਭਾਵੇਂ ਕਿਸੇ ਨੇ ਕਟਿੰਗ ਕਰਾਈ ਹੈ, ਭਾਵੇਂ ਕਿਸੇ ਨੇ ਕੁਛ ਵੀ ਕਰਾਇਆ, ਸਾਰੇ ਸਿੱਖ ਖਲੋਤੇ ਨੇ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਹਿੰਦੂ ਆ ਤਾਂ ਉਹਦਾ ਵੀ ਸਤਿਕਾਰ ਆ। ਗੱਲ ਇਹ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਹੁਣ ਵੀਰ ਜੀ ਗੱਲ ਸੁਣੋ, ਤੇ ਸਾਰੀ ਸੰਗਤ ਆ ਵੀਡੀਓ ਦੇਖਦੀ ਹੋਊਗੀ, ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ।
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਕੀ ਕਹਿੰਦਾ?
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ, ਏਡਾ ਤਗੜਾ ਉਹ ਫੰਨੇ ਖਾ ਬਦਮਾਸ਼ ਨਹੀਂ ਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਭਾਜੀ ਵੇਖੋ ਜੀ, ਮੇਰੀ ਗੱਲ ਸੁਣੋ, 15 ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਭੈਣ ਜੀ ਵੇਖੋ, ਪਤਾ ਕੀ ਗੱਲ ਮੈਂ ਤੁਹਾਨੂੰ ਦੱਸਦਾ ਆ, ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਆ ਨਾ, ਫਿਰ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ, ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਏਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ ਤੇ।
ਵੇਖੋ ਭਾਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ। ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ 2 ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਨੂੰ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲ ਦੋ ਟਾਈਮ ਕੱਢਣੇ। ਉਸ ਦਿਨ ਹੀ ਮੈਨੂੰ ਸ਼ਰਮ ਆਈ ਸੀ ਕਿ ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਇੱਥੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ ਗੱਲ ਭੈਣ ਜੀ ਵੇਖੋ, ਬੱਚੇ ਦੇਣੇ ਨਹੀਂ ਗੇ, ਤੁਸੀਂ ਵੀ ਸਗੋਂ ਉੱਥੇ ਜਾਓ, ਲੈ
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ
ਵੀਰੇ
ਜਾਓ ਆਪਣੇ ਘਰ ਜਾਓ।
ਜਾਣਾ ਨਹੀਂ, ਨਹੀਂ ਨਹੀਂ ਭਾਜੀ,
ਨਹੀਂ ਨਹੀਂ ਵੀਰੇ, ਅਸੀਂ ਸੈਪਰੇਟ ਰਹਿਣਾ ਵਾ। ਅਸੀਂ ਵੀਰੇ ਸਾਨੂੰ ਤਾਂ
ਭਾਜੀ ਨਹੀਂ।
ਚਲੋ ਠੀਕ ਆ, ਤੁਸੀਂ ਹੁਣ
ਉਹਨਾਂ ਤੋਂ ਡਰ ਲੱਗਦਾ ਵਾ।
ਅਸੀਂ ਹਾਂਜੀ ਭਾਜੀ, ਇਹ ਆਪਾਂ ਆਪਣੀ ਜ਼ਿੰਦਗੀ 'ਚ ਇਹਨਾਂ ਨਾਲ ਖੁਸ਼ ਆ, ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਾਨੂੰ
ਆਪਣੀ ਮਿਹਨਤ ਕਰੋ।
ਨਾ ਅਸੀਂ ਉਹਨਾਂ ਨੂੰ ਗਲਤ ਕਹਿੰਦੇ, ਨਾ ਉਹ ਸਾਨੂੰ ਗਲਤ ਕਹੇ, ਨਾ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਦੇ, ਨਾ ਉਹ ਸਾਨੂੰ
ਪਰੇਸ਼ਾਨ ਨਾ ਕਰਨਾ।
ਹੁਣ
ਦੇਖੋ ਇੱਕ
ਪਰੇਸ਼ਾਨ।
ਵੇਖੋ ਭੈਣ ਜੀ, ਮੈਂ ਤੁਹਾਨੂੰ ਦੱਸਦਾ, ਜੇ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਪਿਓ ਦੀ ਸੇਵਾ, ਰੱਬ ਦੀ ਸੇਵਾ ਆ।
ਬਹੁਤ ਕੀਤੀ ਸੇਵਾ
ਉਹ ਮਾਈ ਦੀ ਹੁਣ ਮਾਈ ਮੈਨੂੰ ਹਿਸਾਬ ਨਾਲ ਵੀ ਰੋਟੀ ਦੇਣ ਵਾਲਾ ਵੀ ਕੋਈ ਹੋਣਾ ਹੈ ਨਹੀਂ।
ਭਾਜੀ। ਵੇਖੋ, ਜਦੋਂ ਤੁਰਦੀ ਫਿਰਦੀ ਸੀ ਕਿੰਨਾ ਉੱਥੇ, ਹਾਂ ਅਸੀਂ
ਜਦੋਂ ਅਸੀਂ ਛੱਡ ਕੇ ਆਏ ਆ ਉਦੋਂ ਦਾਦੀ ਮੰਮੀ ਮੇਰੇ ਚੰਗੀ
ਹਾਂ,
ਪਿੰਡ ਕਿਹੜਾ ਤੁਹਾਡਾ?
ਭਲੀ ਤੁਰਦੇ ਸੀ। ਇਹ ਤਾਂ ਸਾਡੇ ਤੋਂ ਬਾਅਦ ਪ੍ਰੋਬਲਮ ਮੇਰੇ ਕੋਲ 10 ਸਾਲ 'ਚ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮੰਮਾ ਦੇ ਇੱਥੇ ਰਸੋਲੀ ਆ ਹਨਾ, ਜਿੱਥੇ ਵੀ ਛਿਲਤ ਲੱਗਦੀ ਉੱਥੇ ਰਸੋਲੀ ਬਣ ਜਾਂਦੀ ਆ। ਹੁਣ ਕਿਤੇ ਨਾ ਕਿਤੇ ਰਸੋਲੀ ਵਧੂਗੀ, ਬੋਡੀ ਦੇ ਵਿੱਚ ਜੜ ਵਾ, ਕਿਤੇ ਨਾ ਕਿਤੇ ਵਧੂਗੀ। ਮੇਰੇ ਮੰਮਾ ਮੰਜੇ ਤੇ ਪੈ ਜਾਣਗੇ, ਕੌਣ ਸਾਂਭੂਗਾ? ਅਸੀਂ ਸਾਂਭਣਾ।
ਇਸ ਕਰਕੇ ਠੀਕ ਆ, ਚਲੋ ਮੈਂ ਜ਼ਿਆਦਾ ਨਹੀਂ ਵੀਡੀਓ ਲੰਮੀ ਕਰਦਾ। ਮੈਂ ਭੈਣ ਜੀ ਤੁਹਾਨੂੰ ਇਹੋ ਆਨਾ, ਸਾਧ ਸੰਗਤ ਜਿਹੜੀ ਆ ਉਹਨਾਂ ਵੱਲੋਂ ਮੈਂ ਭੇਜਿਆ ਆਇਆ ਹੋਇਆ ਆ। ਇਸ ਕਰਕੇ ਭਾਈ ਆਪਣੇ ਅਭੀ ਸਿੱਧੂ ਵੀਰ ਨੇ ਵੀਡੀਓ ਤੁਹਾਡੀ ਪਾਈ ਨਾ ਸਭ ਤੋਂ ਪਹਿਲਾਂ, ਅਭੀ ਸਿੱਧੂ ਵੀਰ ਨੇ ਵੀਡੀਓ ਪਾਈ, ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਦੇ ਸੰਯੋਗ ਦੇ ਨਾਲ ਆਪਾਂ ਆਏ ਆ।
ਹਾਂਜੀ,
ਹਾਂਜੀ
ਆ ਕੇ ਤੁਹਾਡਾ ਇਹ ਗੱਲ ਆਪਾਂ ਕਰਨ ਡਏ ਆ ਵੀ ਆਪਾਂ ਕਿਸੇ ਨਾਲ ਵਧੀਕੀ ਨਹੀਂ ਕਰਨੀ ਵੀ ਆਪਾਂ ਕਿਸੇ ਦੇ ਨਾਲ ਵੀ ਆਪਾਂ ਗੁੰਮਰਾਹ ਕਰਕੇ ਆਪਾਂ
ਨਹੀਂ ਨਾ ਜੀ ਨਾ,
ਬਸ
ਕਿਸੇ ਤੇ।
ਇਹ ਨਹੀਂ ਅਸੀਂ ਇਹ।
ਇੱਕੋ ਬੇਨਤੀ ਹੈ ਸੰਗਤ ਅੱਗੇ ਕਿ ਜਿਹੜੇ ਭੈਣ ਭਰਾ ਜਲੰਧਰ ਅੰਮ੍ਰਿਤਸਰ ਨੂੰ ਜਾਂਦੇ ਨੇ, ਮੇਰੇ ਤੋਂ ਰੋਕ ਕੇ ਚਾਹ ਪੀ ਕੇ ਜ਼ਰੂਰ ਜਾਓ।
ਹਾਂ, ਮੈਂ ਅਪੀਲ ਕਰ ਦਿੰਦਾ।
ਹਾਂਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ, ਆਪਾਂ ਗੱਲਬਾਤ ਇੱਥੇ ਆ ਕੇ ਖੁਦ ਕੀਤੀ ਆ। ਇਹ ਭੈਣ ਦਾ ਇੱਥੇ ਖੋਖਾ ਲੱਗਾ, ਹਾਂ, ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਦਾ ਚਾਹ ਵਾਲਾ। ਜਿਹੜਾ ਵੀਰ ਭਰਾ ਆਵੇ ਨਾ, ਇਹਨਾਂ ਦੇ ਕੋਲ ਚਾਹ ਪਾਣੀ ਛਕ ਕੇ ਜ਼ਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦਿਓ, ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦਿਓ। ਇਹਨਾਂ ਦੀ ਹੋਰ ਕੋਈ ਮਾਲੀ ਸਹਾਇਤਾ ਆਪਾਂ ਨਹੀਂ ਕਰ ਸਕਦੇ, ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚਲੋ ਠੀਕ ਹੈ ਜੀ।